ਤੁਹਾਨੂੰ ਸੱਭਿਆਚਾਰ ਦੇ ਨਾਂ ਤੇ ਇੱਕ ਗੀਤ ਪਰੋਸਿਆ ਜਾਂਦਾ। ਉਸ ਗੀਤ ਦੇ ਲਾਈਨ ਲਾਈਨਾਂ ਕੀ ਆ, ਉਸ ਗੀਤ ਦੀਆਂ ਸ਼ਬਦ ਕੀ ਆ? ਕਹਿੰਦਾ ਮੇਰੀ ਜੁਗਨੀ ਦੇ ਧਾਗੇ ਬੱਗੇ ਤੇ ਜੁਗਨੀ ਉਹਦੇ ਮੂੰਹੋਂ ਫੱਬੇ ਜਿਹਨੂੰ ਸੱਟ ਇਸ਼ਕ ਦੀ ਲੱਗੇ। ਸੁਣੀ ਹੋਣੀ ਆ ਸਾਰਿਆਂ ਨੇ ਜੀ। ਇੱਕ ਜੁਗਨੀ ਤੁਹਾਨੂੰ ਅਸੀਂ ਸੁਣਾਉਣ ਲੱਗੇ ਆ। ਸਾਡੇ ਵਾਲੀ ਜੁਗਨੀ ਦੇ ਧਾਗੇ ਬੱਗੇ ਤਾਂ ਨਹੀਂ ਨਾ ਇਹ ਕਾਲੇ ਆ। ਸਾਡੇ ਵਾਲੀ ਜੁਗਨੀ ਦੇ ਵਿੱਚ ਸਾਨੂੰ ਨਹੀਂ ਪਤਾ ਧਾਗੇ ਕਿਹੋ ਜਿਹੇ ਆ, ਪਰ ਐਡੇ ਐਡੇ ਅਠਾਈ ਖੱਟੇ ਜਿਹੇ ਰੰਗ ਦੇ ਰੌਂਦ ਜ਼ਰੂਰ ਪੈਂਦੇ ਆ। ਡੇਢ ਕੁ ਫੁੱਟ ਦਾ ਉਹਦਾ ਕੱਦ ਆ ਤੇ ਪੰਜਾਹ ਕੁ ਗਜ ਦੀ ਉਹਦੀ ਮਾਰ ਆ। ਇਹ ਜੁਗਨੀ ਉਹਨਾਂ ਹੱਥਾਂ ਵਿੱਚ ਨਹੀਂ ਫੱਬਦੀ ਜਿਨ੍ਹਾਂ ਨੂੰ ਇਸ਼ਕ ਉਸ਼ਕ ਦੇ ਰੰਗ ਲੱਗੇ ਆ। ਇਹ ਜੁਗਨੀ ਕਿੰਨਾਂ ਹੱਥਾਂ ਵਿੱਚ ਫੱਬਦੀ ਹੈ? ਉਹਨਾਂ ਹੱਥਾਂ ਵਿੱਚ ਫੱਬਦੀ ਹੈ ਜਿਹੜੇ ਕਹਿੰਦੇ ਨੇ ਕਬੀਰ ਮੋਹਿ ਮਰਨੇ ਕਾ ਮਰੋਂ ਤੋ ਹਰ ਕੇ ਇਹ ਜੁਗਨੀ ਉਹਨਾਂ ਹੱਥਾਂ ਵਿੱਚ ਫੱਬਦੀ ਆ ਜਿਹੜੇ ਕਹਿੰਦੇ ਨੇ ਰੋਗਨ ਤੇ ਅਰ ਸੋਗਨ ਤੇ ਜਲ ਜੋਗਨ ਤੇ ਬਹੁ ਭਾਤ ਬਚਾਵੈ, ਸਤਰ ਅਨੇਕ ਚਲਾਵਤ ਘਾਵ ਤਉ ਤਨ ਏਕ ਨ ਲਾਗਣ ਪਾਵੈ, ਰਾਖਤ ਹੈ ਆਪਣੋ ਕਰਦੈ ਕਰ ਪਾਪ ਸਭਹੁ ਨਾ ਭੇਟਣ ਪਾਵੈ।
ਚਾਉ ਹੈ, ਦਵਾਰ।
ਔਰ ਕੀ ਬਾਤ ਕਹਾਂ ਕਹਿ ਤੋ ਸੋ ਸੋ ਪੇਟ ਹੀ ਕੇ ਪਟ
ਬੀਚ ਬਚਾਵੈ।
ਇਹ ਜੁਗਨੀ ਉਹਨਾਂ ਹੱਥਾਂ ਵਿੱਚ ਫੱਬਦੀ ਆ ਜਿਹੜੇ ਕਹਿੰਦੇ ਨੇ ਅਸ ਕਿਰਪਾਨ ਖੰਡੋ ਖੜਗ ਤੁਪਕ ਤਬਰ ਅਰ ਤੀਰ, ਸੈਫ ਸਰੋਹੀ ਸੈਥੀ ਯਹ ਹਮਾਰੇ ਖਗ ਖੰਡ ਬਿਹੰਡੰ ਖਲਦਲ ਖੰਡੰ ਅਤਰਨ ਮੰਡੰ ਬਰਬੰਡੰ, ਭੁਜ ਦੰਡ ਅਖੰਡੰ ਤੇਜ ਪ੍ਰਚੰਡੰ ਜੋਤ ਅਮੰਡੰ ਪਾਣ ਪ੍ਰਭੰ, ਸੁਖ ਸੰਤਾ ਕਰਨੰ ਦੁਰਮਤ ਦਰਨੰ ਕਿਲਬਿਖ ਹਰਨੰ ਅਸਰਨੰ, ਜੈ ਜੈ ਜਗ ਕਾਰਨ ਸ੍ਰਿਸ਼ਟ ਉਬਾਰਨ ਮਮ ਪ੍ਰਤਪਾਰਨ
ਪੀਰ। ਜੈ ਤੇਗੰ।
ਇਹ ਜੁਗਨੀ ਉਹਨਾਂ ਹੱਥਾਂ ਵਿੱਚ ਫੱਬਦੀ ਹੈ ਜਿਹੜੇ ਕਹਿੰਦੇ ਦੇਹ ਸ਼ਿਵਾ ਬਰ ਮੋਹ ਹੈ ਸ਼ੁਭ ਕਰਮਨ ਤੇ ਕਬਹੂ ਨ ਟਰੋ ਨ ਡਰੋ ਅਰ ਸੋਚ ਬਜਾਏ ਲਰੋ, ਨਿਸ਼ਚੈ ਕਰ ਆਪਣੀ ਅਰ ਸਿੱਖ ਹੋ ਆਪਣੇ ਹੀ ਮਨ ਕੋ, ਇਹ ਲਾਲਚ ਹੋ ਗੁਣ ਤੋਂ ਉਚਰੋ, ਜਬ ਆਵ ਕੀ ਔਦ ਨਿਧਾਨ ਬਨੈ ਅਤ ਹੀਰਨ ਮੈਂ ਤਬ
ਜੀਤ ਕਰੂੰ। ਜੂਝ ਮਰੂੰ।
ਇਸ ਜੁਗਨੀ ਨੇ ਪੂਰੇ ਪੰਜਾਬ ਤੇ ਭਾਰਤ ਦੇ ਵਿੱਚ ਗੇੜੇ ਦੇ ਕੇ ਸਰਕਾਰ ਦੀ ਨੱਕ ਵਿੱਚ ਦਮ ਕਰਕੇ ਰੱਖਿਆ। ਕਿਸ ਤਰ੍ਹਾਂ? ਆਓ ਪਿਆਰ ਦੇ ਨਾਲ ਸਰਵਣ ਕਰੋ।
ਸਾਧ ਸੰਗ ਤੇ ਜੁਗਨੀਆਂ ਲੋਕ ਗਾਉਂਦੇ, ਪੇਸ਼ ਕਰਦੇ ਅਸੀਂ ਵੀ ਹਾਂ ਜੁਗਨੀ, ਜਿਹੜੀ ਪੰਥ ਦੇ ਦੋਖੀਆਂ ਨੂੰ ਸੋਧੇ, ਸਿੰਘ ਰੱਖਦੇ ਉਸ ਦਾ ਨਾਂ ਜੁਗਨੀ। ਡੇਢ ਫੁੱਟ ਦਾ ਇਸ ਦਾ ਕੱਦ ਕਹਿੰਦੇ, ਪੰਜਾਹ ਕੁ ਗੱਜ ਦੀ ਰੱਖਦੀ ਛਾਂ ਜੁਗਨੀ। ਅਠਾਈ ਦੰਦ ਇਹਦੇ ਬੜੇ ਕੀਮਤੀ ਨੇ, ਜਿਹਨੂੰ ਚੋਬਦੇ ਕਰਾ ਦੇ ਬਾਬਾ ਜੁਗਨੀ।
ਹੋ ਜੁਗਨੀ ਤੁਰ ਦਿੱਲੀ ਨੂੰ ਗਈ ਤੇ ਉੱਥੇ ਦੋ ਤਿੰਨ ਮਹੀਨੇ, ਉੱਥੇ ਦੋ ਤਿੰਨ ਮਹੀਨੇ ਰਹੀ। ਉਹ ਪਹਿਲਾਂ ਨਰਕ ਧਾਰੀ ਨੂੰ ਪਈ ਤੇ ਚੱਕਤਾ ਨਾਲ ਉਹਦਾ, ਚੱਕਤਾ ਨਾਲ ਉਹਦਾ ਗੜਵਈ। ਉਹ ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ ਬਾਬਲ ਦੀ ਰਣਜੀਤ ਸਿੰਘ ਤੇ ਕਾਬਲ ਦੀ ਓ।
ਹੋ ਜੁਗਨੀ ਫੇਰ ਗਈ ਲੁਧਿਆਣੇ, ਉਹਦੇ ਨਾਲ ਸੀ ਦੋ ਤਿੰਨ, ਓਏ ਉਹਦੇ ਨਾਲ ਸੀ ਦੋ ਤਿੰਨ ਜਾਣੇ, ਲਾਲਾ ਜਗਤ ਨਰੈਣ, ਹੋ ਲਾਲਾ ਜਗਤ ਨਰੈਣ ਪਛਾਣੇ, ਨਛੱਤਰ ਸਵਰਨ ਸਿੰਘ ਜਰਵਾਣੇ। ਓ ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ ਲਈ ਫਿਰਦੇ ਇਹਨੂੰ ਭਾਲ ਰਹੇ ਸੀ ਕਈ ਚਿਰ ਦੇ।
ਜੁਗਨੀ ਫੇਰ ਗਈ ਵੱਲ ਦਿੱਲੀ ਕਰ ਅਰਦਾਸ ਅੰਮ੍ਰਿਤਸਰੋਂ, ਕਰ ਅਰਦਾਸ ਅੰਮ੍ਰਿਤਸਰੋਂ ਚੱਲੀ ਪੰਡਤਾਂ ਦੀ ਢਾਲੀ ਜਾ ਕੇ, ਪੰਡਤਾਂ ਦੀ ਢਾਲੀ ਜਾ ਕੇ ਬਿੱਲੀ ਉਹ ਕਰਤੀ ਲੀਰਾਂ ਜਵਾਨਾ ਹਿੱਲੀ। ਉਹ ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ ਸਤਵੰਤ ਦੀ ਤੇ ਦੂਲੇ ਸ਼ੇਰ ਬੇਅੰਤ ਦੀ ਓ।
ਓ ਜੁਗਨੀ ਨੇ ਪੂਨੇ ਦਿੱਤਾ ਭਾਸ਼ਣ, ਕਹਿੰਦੀ ਕਾਇਮ ਹੋ ਜੇ, ਉਹ ਕਹਿੰਦੀ ਕਾਇਮ ਹੋ ਜੇ ਪ੍ਰਸ਼ਾਸਨ, ਪਿੱਛੋਂ ਫੇਰ ਨਾ ਲੋਕੀ, ਉਹ ਪਿੱਛੋਂ ਫੇਰ ਨਾ ਲੋਕੀ ਆਖਣਗੇ ਸਿੰਘ ਥੋੜਾ ਦਿੰਦੇ ਰੱਛ ਨੀ। ਉਹ ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ ਜਿੰਦੇ ਦੀ ਸੁਣ ਲੇਰ ਵਦਿਆ ੜਿੰਗੇ ਦੀ।
ਉਹ ਜੁਗਨੀ ਰਹੀ ਦਿੱਲੀ ਦੇ ਨੇੜੇ ਨਵੰਬਰ ਦੇ ਦੋਸ਼ੀ ਸੀ, ਨਵੰਬਰ ਦੇ ਦੋਸ਼ੀ ਸੀ ਜਿਹੜੇ ਪਾਏ ਲਲਤ ਮਾਕਣ ਦੇ ਗੇੜ ਤੇ ਅਰਜਨ ਦਾਸ ਦੇ ਕੰਮ, ਅਰਜਨ ਦਾਸ ਦੇ ਕੰਮ ਨਬੇੜੇ। ਉਹ ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ ਹੀਰੇ ਦੀ ਸੁਖਦੇਵ ਸਿੰਘ ਸਖੀਰੇ ਦੀ ਓ।
ਓ ਜੁਗਨੀ ਮੁਕਤਸਰ ਵਿੱਚ ਵੀ ਆਈ, ਲੈ ਕੇ ਆਈ ਨਾਲ, ਉਹ ਲੈ ਕੇ ਆਈ ਨਾਲ ਦਵਾਈ, ਚੜ ਕੇ ਬੱਸ ਵਿੱਚ, ਉਹ ਚੜ ਕੇ ਬੱਸ ਵਿੱਚ ਵਰਤਾਈ, ਲੈਂਦੇ ਜਾਣ ਤੇ ਪਾਉਣ ਦਹਾਈ। ਉਹ ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ ਵਰਿਆਮ ਦੀ ਜੋ ਦੁਸ਼ਟ ਸੋਧਣੇ ਜਾਣਦੀ।
ਉਹ ਜੁਗਨੀ ਮੋਗੇ ਵਿੱਚ ਜਾ ਠਹਿਰੀ ਤੇ ਤੜਕੇ ਉੱਠ ਕੇ ਵੜੀ, ਤੜਕੇ ਉੱਠ ਕੇ ਵੜੀ ਕਚਹਿਰੀ ਤੇ ਲਿਖਤੀ ਜੱਜ ਕੌਸ਼ਕ ਦੀ, ਲਿਖਤੀ ਜੱਜ ਕੌਸ਼ਕ ਦੀ ਡੈਰੀ ਜੋ ਸੀ ਗੁਰਸਿੱਖਾਂ ਦਾ ਵੈਰੀ। ਉਹ ਵੀਰ ਮੇਰੇ ਆਹ ਜੁਗਨੀ, ਵੀਰ ਮੇਰੇ ਆਹ ਜੁਗਨੀ ਚੰਟ ਦੀ ਬੁੱਧ ਸਿੰਘ ਵਾਲੇ ਗੁਰਜੰਟ ਦੀ ਓ।
ਓ ਜੁਗਨੀ ਬੈਂਕ ਦੇ ਮੂਰੇ ਬੁੱਕੇ, ਨਾ ਏ ਕਿਸੇ ਰੋਕਿਆ, ਨਾ ਏ ਕਿਸੇ ਰੋਕਿਆ, ਰੁਕੇ ਪੌਣੇ ਛੇ ਕਰੋੜ ਸੀ, ਪੌਣੇ ਛੇ ਕਰੋੜ ਸੀ ਲੁੱਟੇ, ਭਰ ਭਰ ਬੋਰੀਆਂ ਨੋਟ ਸੀ ਚੁੱਕੇ। ਬਈ ਜੁਗਨੀ ਨੇ ਮਾਰਿਆ, ਜੁਗਨੀ ਨੇ ਮਾਰਿਆ ਜਾਦੂਆ, ਹੁਣ ਨੋਟਾਂ ਵਿੱਚ ਵੀ ਵਾਧੂਆ।
ਉਹ JUGNI ਧੌਣ ਚੋਂ ਕੱਢਦੀ ਕਿੱਲ, ਮੋੜ ਦੋ ਪਾਣੀ ਵਾਲੇ, ਮੋੜ ਦੋ ਪਾਣੀ ਵਾਲੇ। ਬਿੱਲ ਗਈ ਰੂ ਸੈਂਟਰ ਦੀ ਉਦੋਂ ਹਿੱਲ, ਰੋਕਦੀ ਜਦੋਂ ਐਸ ਵਾਈ, ਰੋਕਦੀ ਜਦੋਂ ਐਸ ਵਾਈ ਐਲ। ਓ ਵੀਰ ਮੇਰੇ ਆ JUGNI, ਵੀਰ ਮੇਰੇ ਆ JUGNI ਜਰਵਾਣੇ ਦੀ, ਭਾਈ ਚੰਨੇ ਤੇ ਬੱਬਰ ਜਟਾਣੇ ਦੀ ਓ।
ਹੋ JUGNI ਜੰਮੀ ਅਠੱਤਰ ਵਿਸਾਖੀ ਦੀ, ਏ ਜਾਮਣ ਕੌਮ ਦੀ, ਏ ਜਾਮਣ ਕੌਮ ਦੀ ਰਾਖੀ ਦੀ, ਨਿਗਾਹ ਰੱਖਦੀ ਵਰਦੀ, ਨਿਗਾਹ ਰੱਖਦੀ ਵਰਦੀ ਖਾਕੀ ਦੀ, ਰਹਿੰਦੀ ਕਸਰ ਵੀ ਕਰ ਦੂ ਬਾਕੀ ਦੀ। ਵੀਰ ਮੇਰੇ ਆ JUGNI, ਵੀਰ ਮੇਰੇ ਆ JUGNI ਯਾਰਾਂ ਦੀ, ਡੋਡਾਂ ਵਾਲੇ ਸਰਦਾਰਾਂ ਦੀ।
ਉਹ JUGNI ਮੂੰਹ ਸੀ ਮਸਾਂ ਵਿਖਾਇਆ ਤੇ ਸਿਰਸੇ ਵਾਲੇ ਤੇ ਬੰਬ, ਸਿਰਸੇ ਵਾਲੇ ਤੇ ਬੰਬ ਲਾਇਆ, ਨਾਲੇ ਰੁਲਦਾ ਵੀ ਭੜਕਾਇਆ। ਜਿਸਨੇ ਕੌਮ ਨੂੰ ਗਹਿਣੇ, ਜਿਸਨੇ ਕੌਮ ਨੂੰ ਗਹਿਣੇ ਪਾਇਆ। ਉਹ ਵੀਰ ਮੇਰੇ ਆ JUGNI, ਵੀਰ ਮੇਰੇ ਆ JUGNI ਸੰਗ ਦੀ ਪੀ ਐਚ ਡੀ ਤੇ ਬਾਬੇ ਨਿਹੰਗ ਦੀ ਓ।
ਹੋ JUGNI ਇਟਲੀ ਵੱਲੋਂ ਆਈ, ਨਾਲ ਕੈਨੇਡਾ ਦਾ ਇੱਕ, ਉਹ ਨਾਲ ਕੈਨੇਡਾ ਦਾ ਇੱਕ ਬਾਈ, ਰੌਣਕ ਚਿਰ ਪਿੱਛੋਂ ਸੀ, ਰੌਣਕ ਚਿਰ ਪਿੱਛੋਂ ਸੀ ਲਾਈ, ਸ਼ਾਮਤ ਜਨਸੰਘੀਆਂ ਦੀ ਆਈ। ਓ ਵੀਰ ਮੇਰੇ ਆ JUGNI, ਵੀਰ ਮੇਰੇ ਆ JUGNI ਜੇਰੇ ਦੀ, ਨਵੇਂ ਗੱਭਰੂ ਬੱਗੇ ਸ਼ੇਰੇ ਦੀ। ਹੋ
ਉਦੋਂ ਕੌਮ ਜਵਾਨੀਆਂ ਮਾਣਦੀ ਆ ਜਦੋਂ ਡੁੱਲਦਾ ਖੂਨ ਜਵਾਨੀਆਂ ਦਾ, ਉਦੋਂ ਕੌਮ ਦਾ ਹੁੰਦਾ ਭਵਿੱਖ ਰੋਸ਼ਨ ਹੁੰਦਾ। ਦਾਨ ਮਹਾਬਲੀ ਜਦੋਂ ਕੌਮਾਂ ਵਾਸਤੇ ਤਲੀ ਤੇ ਸੀਸ dharna ਬਣਦਾ ਫਰਜ਼ ਹੈ ਪੰਥ ਦੇ ਜ਼ਾਲਮ ਜ਼ੁਲਮ ਕਮਾਉਣਗੇ ਜਦੋਂ ਤੀਕਰ ਇਹ ਕਿੱਸਾ ਚੱਲਦਾ ਰਹੂ ਇਹ ਕਿੱਸਾ ਚੱਲਦਾ ਰਹੂ ਆਓ ਸਾਰੀ ਸੰਗਤ ਇੱਕ ਵਾਰ ਦਮਦਮੀ ਟਕਸਾਲ ਦੇ ਮੌਜੂਦਾ ਮੁਖੀ ਮਹਾਂਪੁਰਖ sant ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨੂੰ ਯਾਦ ਕਰਕੇ, ਕੌਮ ਦੇ ਸਮੁੱਚੇ ਸ਼ਹੀਦ ਸਿੰਘਾਂ ਨੂੰ ਯਾਦ ਕਰਕੇ ਉੱਚੀ ਆਵਾਜ਼ ਦੇ ਵਿੱਚ ਜਪਣਾ ਕਰੀਏ ਜੀ।
ਦਾਨੀਆਂ ਦਾ। ਬਾਨੀਆਂ ਦਾ। ਕੁਰਬਾਨੀਆਂ ਦਾ। ਕੁਰਬਾਨੀਆਂ ਦਾ।
ਸਿਰ ਦਿੱਤਿਆਂ ਬਾਝ ਨਹੀਂ ਰਹਿਣਾ ਧਰਮ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਸਿਰ ਦਿੱਤਿਆਂ ਬਾਝ ਨਹੀਂ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ ਧਰਮ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਸਿਰ ਦਿੱਤਿਆਂ ਬਾਝ ਨਹੀਂ। ਏ ਸੀਸ ਅਮਾਨਤ ਸਤਿਗੁਰ ਦੀ, ਸਤਿਗੁਰ ਦੇ ਲੇਖੇ ਲੱਗ ਜਾਵੇ। ਏ ਸੀਸ ਅਮਾਨਤ ਸਤਿਗੁਰ ਦੀ, ਸਤਿਗੁਰ ਦੇ ਲੇਖੇ ਲੱਗ ਜਾਵੇ।
ਜੋ ਤੋ ਪ੍ਰੇਮ ਖਿਲਨ ਕਾ ਚਾਓ, ਜੋ ਤੋ ਪ੍ਰੇਮ ਖਿਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨ ਕੀਜੈ। ਇਤ ਮਾਰਗ ਪੈਰ ਸਿਰ ਦਿੱਤਿਆਂ ਬਾਝ ਨਹੀਂ ਰਹਿ।